ਇੰਨਾ ਜ਼ੋਰ ਜੱਟ ਦੇ ਆ ਡੌਲਿਆਂ ਦੇ ਵਿੱਚ, ਗੱਲ ਤੇਰੇ ਤੇ ਖੜੀ ਆ। ਕਈ ਵਿਚਾਰੇ ਮੇਰੇ ਵਰਗੇ ਗਾਣੇ ਲਾਉਣ ਜੋਗੇ ਆ ਕਿ ਸਾਡੇ ਡੌਲਿਆਂ 'ਚ ਇੰਨੀ ਜਾਨ ਆ, ਮਾੜਾ ਜਿਹਾ ਡੌਲਾ ਐ ਕਰਦੇ ਖੜੱਲ ਪੈ ਜਾਂਦੀ ਆ ਤੇ ਬਾਂਹ ਬਾਅਦ 'ਚ ਸਿੱਧੀ ਨਹੀਂ ਆਉਂਦੀ। ਮਾੜਾ ਜਿਹਾ ਕੰਮ ਕਰਦੇ ਆ, ਹਾਏ ਹਾਏ ਸਾਹ ਫੁੱਲ ਗਿਆ। ਮਾੜੀ ਜਿਹੀ ਕੋਈ ਗੱਲ ਹੋ ਜੇ ਡਰ ਜਾਂਦੇ ਆ, ਸਾਨੂੰ ਡਰ ਲੱਗਣ ਲੱਗ ਜਾਂਦਾ, ਹਾਏ ਇੱਦਾਂ ਨਾ ਹੋ ਜੇ, ਹਾਏ ਉੱਦਾਂ ਨਾ ਹੋ ਜੇ। ਉਹ ਸਾਡੀ ਹਾਏ ਹਾਏ ਸਾਨੂੰ ਲੈ ਕੇ ਬਹਿ ਜਾਂਦੀ ਆ। ਸੋ ਸਰੀਰਾਂ ਦੇ ਵਿੱਚ ਕੁਛ ਹੈ ਹੀ ਨਹੀਂ, ਆਖੇ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਅਸੀਂ ਤਾਕਤ ਵਾਲੀ ਚੀਜ਼ ਖਾਣੀ ਤਾਂ ਬਹੁਤ ਦੂਰ ਦੀ ਗੱਲ, ਅਸੀਂ ਦੇਖ ਕੇ ਰਾਜੀ ਨਹੀਂ। ਬਸ ਇਹ ਵੀਡੀਓ ਲਾਸਟ ਤੱਕ ਦੇਖਿਓ, ਤੁਹਾਨੂੰ ਅੱਜ ਹਰ ਤਾਕਤ ਦਾ ਰਾਜ਼ ਦੱਸੂੰਗਾ ਕਿ ਤੁਸੀਂ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਣੇ ਸਰੀਰ ਨੂੰ ਪੂਰਾ ਪਾਵਰਫੁੱਲ ਕਰ ਸਕਦੇ ਹੋ। ਮੈਂ ਕਹਿੰਦਾ ਭੁਚਾਲ ਆ ਜੇ, ਇੱਦਾਂ ਖੜ੍ਹ ਜਾਓ, ਸਰੀਰ ਐ ਨਹੀਂ ਹੋਊਗਾ, ਐਂ ਹੀ ਖੜ੍ਹ ਜਾਓਗੇ। ਬਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੇਖੋ ਭਾਈ, ਸਿੱਧੀ ਜਿਹੀ ਗੱਲ ਹੈ, ਸਰੀਰ 'ਚ ਤਾਕਤ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਤੁਹਾਡੇ ਤਾਕਤ ਹੀ ਨਹੀਂ ਨਾ ਹੈਗੀ, ਮਾੜਾ ਜਿਹਾ ਕੰਮ ਕਰਕੇ ਥੱਕ ਜਾਂਦੇ ਹੋ, ਬਸ ਫਿਰ ਮੈਂ ਕਹਿੰਦਾ ਡੱਬਾ ਬੰਦ ਕਰੋ ਤੇ ਪੈ ਹੀ ਜਾਓ, ਕਿਉਂਕਿ ਤਾਕਤ ਸਰੀਰ 'ਚ ਹੋਣੀ ਬਹੁਤ ਜ਼ਰੂਰੀ ਆ ਭਰਾਵੋ। ਬਾਹਰ ਅੰਦਰ ਜਾਂਦੇ ਹੋ ਤਾਂ ਜੇ ਕਿਸੇ ਨਾਲ ਲੜ ਪੋ ਤਾਂ ਡਰ ਕੇ ਘਰੇ ਵੜ ਆਉਂਦੇ ਹੋ। ਮੈਂ ਕਹਿੰਦਾ ਤੁਹਾਡੇ ਸਰੀਰ 'ਚ ਐਸੀ ਤਾਕਤ ਹੋਵੇ, ਸੌ ਬੰਦਾ ਖੜ੍ਹ ਜੇ, ਤੁਹਾਡੇ ਲਲਕਾਰੇ ਵਾਲੇ ਅਗਲੇ ਦਾ ਮੂੰਹ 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 ਸਮਝ ਗਏ ਹੋਵੋਗੇ। ਸੋ ਪਹਿਲਾਂ ਤਾਂ ਨਾ ਬਾਹਰਲਾ ਖੇਹ ਸੁਆਹ ਖਾਣਾ ਬੰਦ ਕਰ ਦਿਓ, ਤਲੀਆਂ ਤੁਲੀਆਂ ਚੀਜ਼ਾਂ ਦਾ ਬਾਈਕਾਟ ਕਰ ਦਿਓ। ਖਾਓ ਯਾਰ, ਹਰ ਚੀਜ਼ ਨੂੰ ਖਾਓ, ਪਰ ਇੱਕ ਲਿਮਟ ਨਾਲ ਖਾਓ। ਹਫ਼ਤੇ 'ਚ ਇੱਕ ਦਿਨ ਰੱਖ ਲਓ ਕਿ ਯਾਰ ਐਤਵਾਰ ਅਸੀਂ ਮਾੜਾ ਮੋਟਾ ਚੀਟ ਡੇ, ਮਾੜਾ ਮੋਟਾ ਅਸੀਂ ਮੂੰਹ ਆਪਣਾ ਹਿਲਾਉਣਾ ਹੈ। ਕੁਝ ਚੀਜ਼ਾਂ ਤੁਹਾਨੂੰ ਖੁਦ ਸੁਧਾਰਨੀਆਂ ਪੈਣਗੀਆਂ। ਮੈਂ ਤਾਂ ਬਸ ਇਹੀ ਚਾਹੁੰਦਾ ਹੈ ਕਿ ਬਾਹਰਲਾ ਖਾਣਾ ਪੀਣਾ ਬੰਦ ਕਰ ਦਿਓ, ਪਾਣੀ ਪੀਓ, ਭਾਵੇਂ ਕੁਛ ਨਾ ਖਾਓ, ਜੇ ਤੁਸੀਂ ਪਾਣੀ ਵੀ ਚੰਗੀ ਤਰ੍ਹਾਂ ਪੀ ਲਓਗੇ ਨਾ, ਇਹਦੇ ਨਾਲ ਹੀ ਤੁਹਾਡੇ ਸਰੀਰ 'ਚ ਬਹੁਤ ਤਾਕਤ ਆ ਜਾਣੀ ਆ, ਤੁਹਾਡਾ ਸਾਹ ਚੜ੍ਹਨਾ ਬੰਦ ਹੋ ਜਾਊਗਾ, ਸਰੀਰ 'ਚੋਂ ਕਈ ਬਿਮਾਰੀਆਂ ਪਾਣੀ ਨੇ ਹੀ ਖਤਮ ਕਰ ਦੇਣੀਆਂ। ਅੱਜ ਮੈਂ ਤੁਹਾਨੂੰ ਜਿਹੜੀ ਚੀਜ਼ ਦੱਸਣ ਜਾ ਰਿਹਾ ਨਾ, ਇਹ ਚੀਜ਼ ਖਾਣ 'ਚ ਤਾਂ ਜ਼ਰੂਰ ਕੌੜੀ ਆ, ਪਰ ਜਿਹੜੀ ਚੀਜ਼ ਕੌੜੀ ਆ ਉਹਦਾ ਹੀ ਇਸ ਦੁਨੀਆ ਤੇ ਸਭ ਤੋਂ ਜ਼ਿਆਦਾ ਫਾਇਦਾ ਏ। ਉਹੀ ਗੱਲ ਆ ਨਾ, ਜਿਹੜੇ ਇਨਸਾਨ ਸੁਭਾਅ ਦੇ ਕੌੜੇ ਹੁੰਦੇ ਆ, ਉਹੀ ਇਨਸਾਨ ਦਿਲ ਦੇ ਚੰਗੇ ਹੁੰਦੇ ਆ। ਦੋ ਚੀਜ਼ਾਂ, ਇੱਕ ਤਾਂ ਮੇਥੀ ਦਾਣਾ ਔਰ ਇੱਕ ਅਸ਼ਵਗੰਧਾ। ਅਸ਼ਵਗੰਧਾ ਦੇ ਵਿੱਚ ਇੱਦਾਂ ਦੀ ਪਾਵਰ ਹੈ, ਇਹ ਤੁਹਾਨੂੰ ਸਟ੍ਰੈਸ ਤੋਂ ਵੀ ਬਚਾਉਂਦਾ ਹੈ, ਤੁਹਾਡਾ ਦਿਲ ਵੀ ਮਜ਼ਬੂਤ ਕਰਦਾ ਹੈ। ਦਿਮਾਗੀ ਤੌਰ ਤੇ ਜਿਹੜਾ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਦਿਮਾਗ ਤੇ ਲੱਗ ਜਾਂਦੀਆਂ, ਤੁਸੀਂ ਜ਼ਿਆਦਾ ਓਵਰ ਥਿੰਕਿੰਗ ਕਰਦੇ ਹੋ, ਜ਼ਿਆਦਾ ਸੋਚਦੇ ਹੋ, ਜਾਂ ਤੁਹਾਡਾ ਸਰੀਰ ਪਤਲਾ ਹੈ, ਦੁਬਲੇ ਪਤਲੇ ਹੋ ਤੁਸੀਂ, ਤੁਹਾਡਾ ਭਾਰ ਨਹੀਂ ਵੱਧਦਾ, ਅਸ਼ਵਗੰਧਾ ਉੱਥੇ ਵੀ ਬਹੁਤ ਫਾਇਦੇਮੰਦ ਆ। ਅਸ਼ਵਗੰਧਾ ਸਰੀਰ 'ਚ ਐਸੀ ਤਾਕਤ ਪ੍ਰਦਾਨ ਕਰਦਾ ਹੈ, ਐਸੀ ਐਨਰਜੀ ਲੈ ਕੇ ਆਉਂਦਾ ਹੈ ਜੋ ਤੁਹਾਡੀ ਸੋਚ ਤੋਂ ਵੀ ਪਰੇ ਆ। ਹੁਣ ਅਸ਼ਵਗੰਧਾ ਨੂੰ ਲੈਣ ਦਾ ਤਰੀਕਾ ਕਿੱਦਾਂ? ਪਹਿਲੀ ਗੱਲ, ਅਸ਼ਵਗੰਧਾ ਬਾਜ਼ਾਰ ਦੇ ਵਿੱਚੋਂ ਤੁਸੀਂ ਅਸ਼ਵਗੰਧਾ ਦੀਆਂ ਜੜ੍ਹਾਂ ਲੈ ਕੇ ਆਉਣੀ ਆ, ਇਹਨੂੰ ਘਰ ਦੇ ਵਿੱਚ ਮਿਕਸੀ ਦੇ ਵਿੱਚ ਲਿਆ ਕੇ ਇਹਦਾ ਪਾਊਡਰ ਬਣਾ ਲਓ।
ਇਹਦਾ ਪਾਊਡਰ ਬਣਾਉਣ ਤੋਂ ਬਾਅਦ ਇਹ 'ਚ ਸੌ ਤੋਂ ਡੇਢ ਸੌ ਗ੍ਰਾਮ, ਮੰਨ ਲਓ ਕਿ ਜੇ ਤੁਸੀਂ ਅੱਧਾ ਕਿਲੋ ਅਸ਼ਵਗੰਧਾ ਲੈ ਕੇ ਆਏ ਹੋ, ਇਹ 'ਚ ਸੌ ਤੋਂ ਡੇਢ ਸੌ ਗ੍ਰਾਮ ਸ਼ੱਕਰ ਮਿਕਸ ਕਰ ਲਿਓ, ਦੇਸੀ ਖੰਡ ਮਿਕਸ ਕਰ ਲਿਓ, ਕਿਉਂਕਿ ਖਾਣ ਦੇ ਵਿੱਚ ਥੋੜ੍ਹਾ ਕੜੱਤਣ ਦੇ ਵਿੱਚ ਹੁੰਦਾ, ਕੌੜਾ ਹੁੰਦਾ ਹੈ। ਰੋਜ਼ਾਨਾ ਰਾਤ ਨੂੰ ਪੈਣ ਲੱਗੇ ਅੱਧਾ ਚਮਚ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਪਹਿਲਾਂ ਤੁਸੀਂ ਅੱਧਾ ਚਮਚ ਹੀ ਲੈਣਾ ਹੈ, ਉਸ ਤੋਂ ਬਾਅਦ ਵੀਹ ਪੱਚੀ ਦਿਨ ਬਾਅਦ ਇੱਕ ਚਮਚ ਤੇ ਆ ਜਾਓ। ਜੇ ਤੁਹਾਨੂੰ ਲੱਗੇ ਕਿ ਗਰਮੀ ਕਰ ਰਿਹਾ, ਵੈਸੇ ਗਰਮੀ ਨਹੀਂ ਕਰਦਾ, ਜੇ ਤੁਹਾਨੂੰ ਫਿਰ ਵੀ ਲੱਗੇ ਕਿ ਵਾਰੀ ਮਾਈਂਡ ਸਾਡਾ ਸੈੱਟ ਹੋ ਜਾਂਦਾ, ਖਾਣ ਤੋਂ ਬਾਅਦ ਸਾਨੂੰ ਲੱਗਦਾ ਕਿ ਸ਼ਾਇਦ ਸਰੀਰ 'ਚ ਗਰਮੀ ਕਰ ਰਿਹਾ, ਤਾਂ ਇਹਨੂੰ ਇੱਕ ਦਿਨ ਛੱਡ ਕੇ ਲੈ ਲਿਓ। ਔਰ ਮੇਥੀ ਦਾਣਾ, ਮੇਥੀ ਦਾਣਾ ਰਾਤ ਨੂੰ ਭਿਓ ਕੇ ਇੱਕ ਚਮਚ ਰੱਖ ਦਿਓ, ਸੁਬਾਹ ਉੱਠ ਕੇ ਉਹਦਾ ਪਾਣੀ ਸਾਈਡ ਤੇ ਕਰ ਦਿਓ। ਮੇਥੀ ਦਾਣਾ ਕੱਟ ਕੇ ਨਾ ਚੌਕੜੀ ਮਾਰ ਕੇ ਮੇਥੀ ਦਾਣਾ ਨੂੰ ਚਬਾ ਚਬਾ ਕੇ ਖਾਣਾ ਸ਼ੁਰੂ ਕਰ ਦਿਓ। ਔਰ ਮੇਥੀ ਦਾਣਾ ਵੀ ਤੁਹਾਨੂੰ ਪਤਾ ਸਰੀਰ ਦੇ ਅੰਦਰ ਬਹੁਤ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਏ, ਖਾਸ ਕਰਕੇ ਸ਼ੂਗਰ ਵਰਗੀ ਬਿਮਾਰੀ ਤੋਂ। ਮੇਥੀ ਦਾਣਾ ਸਾਨੂੰ ਬਿਮਾਰੀਆਂ ਤੋਂ ਬਚਾਏਗਾ ਔਰ ਅਸ਼ਵਗੰਧਾ ਸਾਡੇ ਸਰੀਰ ਦੇ ਅੰਦਰ ਤਾਕਤ ਲੈ ਕੇ ਆਏਗਾ। ਜਿਨ੍ਹਾਂ ਲੋਕਾਂ ਨੂੰ ਸਾਹ ਚੜ੍ਹ ਜਾਂਦਾ, ਛੇਤੀ ਥੱਕ ਜਾਂਦੇ ਹੋ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸੁਸਤੀ ਪਈ ਰਹਿੰਦੀ ਆ, ਹੱਡ ਪੈਰ ਟੁੱਟਦੇ ਆ, ਗੋਡੇ ਮੋਢੇ ਦਰਦ ਕਰਦੇ ਆ, ਅਸ਼ਵਗੰਧਾ ਉਹਨਾਂ ਦੇ ਲਈ ਸੰਜੀਵਨੀ ਬੂਟੀ ਦੀ ਤਰ੍ਹਾਂ ਕੰਮ ਕਰੇਗਾ। ਔਰ ਮੇਥੀ ਦਾਣਾ, ਅਸ਼ਵਗੰਧਾ ਦੋਨਾਂ ਨੂੰ ਖਾਣਾ ਸ਼ੁਰੂ ਕਰ ਦਿਓ, ਜਿੰਨੀਆਂ ਬਿਮਾਰੀਆਂ, ਜਿੰਨੀਆਂ ਕਮਜ਼ੋਰੀਆਂ ਸਾਰੀਆਂ ਤੁਹਾਡੇ ਸਰੀਰ ਚੋਂ ਖਤਮ ਹੋ ਜਾਣਗੀ।